ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ, ਅਸੀਂ ਰੱਬ ਨੂੰ ਮੰਨਣਾ ਜੋ ਸ਼ੁਰੂ ਕੀਤਾ ਸੀ, ਸੋਚ ਸਮਝ ਕੇ ਕੀਤਾ ਜਾਂ ਫਿਰ ਆਪਣਾ ਇਹਦੇ ਦੇਖਾ ਦੇਖੀ ਵਿੱਚ? ਕਿਉਂਕਿ ਜੇ ਆਪਾਂ ਦੇਖੀਏ ਤਾਂ ਜੋ ਆਪਣਾ ਸਮਾਜ ਹੈ, ਜੋ ਆਪਣਾ ਦੇਸ਼ ਹੈ ਨਾ, ਇੱਕ ਧਾਰਮਿਕ ਦੇਸ਼ ਹੈ, ਰੱਬ ਨੂੰ ਮੰਨਣ ਵਾਲਾ ਦੇਸ਼ ਹੈ। ਠੀਕ ਹੈ ਜੀ। ਹਰੇਕ ਕੋਈ ਨਾ ਕੋਈ ਕਿਤੇ ਨਾ ਕਿਤੇ ਜਾ ਰਿਹਾ, ਉਹਨੂੰ ਮੰਨ ਰਿਹਾ। ਉਹ ਆਪਾਂ ਨੇ ਇਹ ਸੋਚਣਾ ਵੀ ਉਹ ਅਸੀਂ ਆਪਣੀ ਅਕਲ ਨਾਲ ਸ਼ੁਰੂ ਕੀਤਾ ਉਹਨੂੰ ਮੰਨਣਾ ਜਾਂ ਫਿਰ ਦੇਖਾ ਦੇਖੀ ਲੱਗੇ ਹੋਏ ਆ ਇੱਕ ਦੂਜੇ ਦੇ ਪਿੱਛੇ।
ਹਾਂਜੀ, ਵੀ ਆਪਾਂ ਜਿਹੜਾ ਜਾਂ ਬਚਪਨ 'ਚ ਚਾਹੇ ਸਮਝ ਲੈ ਕੇ ਵੀ ਆਪਾਂ ਜਦੋਂ ਵੀ ਸ਼ੁਰੂ ਕੀਤਾ ਰੱਬ ਨੂੰ ਮੰਨਣਾ, ਉਦੋਂ ਅਸੀਂ ਆਪਣੇ ਸਾਰੇ ਪੱਖਾਂ ਤੋਂ ਜਾਂਚ ਪੜਤਾਲ ਕਰੀ ਸੀ। ਵੀ ਆਪਾਂ ਆਪ ਆਪਣਾ ਦਿਮਾਗ ਲਾ ਕੇ ਸਮਝਿਆ ਸੀ ਵੀ ਜੋ ਆਪਾਂ ਰੱਬ ਨੂੰ ਕਿਸੇ ਵੀ ਜਿੱਥੇ ਵੀ ਮੰਨਣ ਲੱਗੇ ਹਾਂ, ਕਿਸੇ ਵੀ ਚੀਜ਼ ਨੂੰ, ਚਾਹੇ ਮੜੀ ਮਸਾਣ ਕੁਝ ਵੀ ਹੋਵੇ, ਵੀ ਆਪਾਂ ਅਕਲ ਨਾਲ ਸ਼ੁਰੂ ਕਰਿਆ ਸੀ, ਅਕਲ ਦੇਖਾ ਦੇਖੀ ਲੱਗ ਗਏ ਸੀ ਉਦੋਂ। ਵੀ ਆਪਾਂ ਆਪਣਾ ਪੂਰੀ ਵੀ ਆਪਣੀ ਸੋਝੀ ਵੀ ਆਪਾਂ ਲੈ ਕੇ ਉਹਦੇ ਬਾਰੇ ਪੂਰੇ ਸਾਰੇ ਪੱਖਾਂ ਤੋਂ ਹਰੇਕ ਵੀ ਹਾਂ ਵੀ ਜਿੰਨੀ ਆਪਾਂ ਕੋਸ਼ਿਸ਼ ਆਪਾਂ ਜਾਣਕਾਰੀ ਲੈ ਸਕੀਏ, ਵੀ ਉਸ ਤਰੀਕੇ ਕਰਿਆ ਸੀ ਕਿ ਬਸ ਦੇਖੋ ਦੇਖ ਲੱਗ ਗਏ ਸੀ।
ਹਾਂ, ਕਿਉਂਕਿ ਸਾਡਾ ਨਾ ਮਕਸਦ ਹੈ ਵੀ ਜੇ ਉਹਨੂੰ ਮੰਨੀਏ ਨਾ, ਇੱਕ ਇੱਕ ਸੀਰੀਅਸ ਹੋ ਕੇ ਮੰਨੀਏ, ਜਿੱਦਾਂ ਆਪਾਂ ਆਪਣੇ ਪਰਿਵਾਰ ਨੂੰ ਪਾਲਦੇ ਨਾ, ਇੱਕ ਸੀਰੀਅਸ ਹੋ ਕੇ ਮੰਨੀਏ, ਹੈ ਨਾ। ਕਿਉਂਕਿ ਆਪਾਂ ਦੇਖੋ ਕਰ ਰਹੇ ਵੀਰੇ, ਇਹ ਸਾਰੇ ਪਖੰਡਵਾਦ ਹੈ ਨਾ ਚੱਲ ਰਿਹਾ ਹੈ ਨਾ, ਕਿ ਰੱਬ ਨੂੰ ਪਤਾ ਨਹੀਂ ਹੋਵੇਗਾ ਵੀ ਅਸੀਂ ਪਖੰਡ ਕਰ ਰਹੇ ਹਾਂ।
ਹਾਂਜੀ, ਵੀ ਜਦੋਂ ਆਪਾਂ ਕੁਛ ਵੀ ਕਰ ਰਹੇ ਹਾਂ, ਹੁਣ ਜੇ ਅਸੀਂ ਰੱਬ ਨੂੰ ਮੰਨਦੇ ਹਾਂ ਵੀ ਉਹ ਘੱਟ ਘੱਟ ਵਿੱਚ ਹੈ, ਹਰੇਕ ਸਭ ਕੁਝ ਜਾਣਦਾ ਹੈ, ਹਰੇਕ ਬੰਦੇ ਦੇ ਅੰਦਰ ਹੈ। ਫਿਰ ਜਦੋਂ ਅਸੀਂ ਕੁਛ ਵੀ ਕਰ ਰਹੇ ਹਾਂ ਤਾਂ ਰੱਬ ਨੂੰ ਅਸੀਂ ਰੱਬ ਨੂੰ ਪਤਾ ਨਹੀਂ ਹੋਵੇਗਾ ਵੀ ਇਹ ਪਖੰਡ ਕਰ ਰਹੇ, ਇਹਨਾਂ ਨੂੰ ਕੁਛ ਨਹੀਂ ਪਤਾ, ਸਿਰਫ ਉੱਪਰੋਂ ਉੱਪਰੋਂ ਲੱਗੇ ਹੋਏ ਹੈ ਜਾਂ ਸੀਰੀਅਸ ਹੋ ਕੇ ਅੰਦਰੋਂ ਲੱਗੇ ਹੈ। ਵੀ ਹੁਣ ਰੱਬ ਤੋਂ ਤਾਂ ਕੋਈ ਲੁਕੋ ਨਹੀਂ ਹੈ। ਫਿਰ ਅਸੀਂ ਆਪ ਸੋਚੀਏ ਵੀ ਅਸੀਂ ਰੱਬ ਦਾ ਮੂਰਖ ਬਣਾ ਰਹੇ ਹਾਂ ਕਿ ਅਸੀਂ ਆਪਣਾ ਆਪ ਮੂਰਖ ਬਣਾ ਰਹੇ ਹਾਂ, ਕਿਉਂਕਿ ਰੱਬ ਤੋਂ ਤਾਂ ਕੋਈ ਕਿਸੇ ਚੀਜ਼ ਦਾ ਪਰਦਾ ਨਹੀਂ ਹੈ ਜੀ। ਉਹ ਤਾਂ ਸਭ ਕੁਝ ਜਾਣਦਾ ਵੀ ਇਹ ਬੰਦੇ ਦੀ ਕੀ ਭਾਵਨਾ ਅੰਦਰੋਂ, ਇਹ ਕਿਸ ਮਕਸਦ ਨਾਲ ਮੈਨੂੰ ਮੰਨ ਰਿਹਾ ਹੈ, ਸਿਰਫ ਲਾਲਚ ਵਾਸਤੇ ਮੰਨ ਰਿਹਾ ਹੈ ਜਾਂ ਅੰਧੀ ਅੰਧੀ ਸ਼ਰਧਾ ਵਿੱਚ ਲੱਗਿਆ ਹੋਇਆ ਹੈ। ਵੀ
ਹਾਂ।
ਹਾਂ, ਵੀ ਇਹਦੇ ਵਾਸਤੇ ਹੁਣ ਆਪਾਂ ਨੂੰ ਆਪ ਸੋਚਣਾ ਪੈਣਾ, ਹਾਂ ਵੀ ਰੱਬ ਤੋਂ ਤਾਂ ਹੁਣ ਜਿਹੜਾ ਆਪਾਂ ਜਿਹਨੂੰ ਮੰਨਦੇ ਹਾਂ ਵੀ ਸ ਸੱਚ ਵੀ ਹਾਂ ਰੱਬ ਹੈ ਐਡਾ ਵੱਡਾ, ਤਾਂ ਸਾਨੂੰ ਇਹ ਵੀ ਖਿਆਲ ਰੱਖਣਾ ਪੈਣਾ ਵੀ ਰੱਬ ਤੋਂ ਕੋਈ ਪਰਦਾ ਨਹੀਂ ਹੈ, ਵੀ ਅਸੀਂ ਜੋ ਵੀ ਕਰ ਰਹੇ ਹਾਂ ਤਾਂ ਰੱਬ ਸਭ ਕੁਝ ਜਾਣ ਰਿਹਾ ਹੈ ਜੀ।
ਹਾਂ, ਕਿਉਂਕਿ ਦੇਖੋ ਜੇ ਆਪਾਂ ਹੁਣ ਦੇਖਾ ਦੇਖੀ ਮੰਨੀਏ ਜਾਂ ਸੋਚ ਸਮਝ ਕੇ, ਇਹਦੇ ਵਿੱਚ ਬਹੁਤ ਫਰਕ ਹੋਏਗਾ, ਹੈ ਨਾ। ਫਿਰ ਆਪਾਂ ਰੱਬ ਤੋਂ ਆਸ ਕੀ ਕਰੀਏ, ਹੈ ਨਾ, ਚੰਗੇ ਲਈ, ਕਿਉਂਕਿ ਰੱਬ ਨੂੰ ਤਾਂ ਸਭ ਕੁਝ ਪਤਾ ਹੈ, ਉਹ ਸਭ ਕੁਝ ਦੇਖ ਰਿਹਾ ਹੈ ਨਾ। ਚੰਗਾ ਕਰਮ ਵੀ ਲਾ ਲਓ, ਯਾਨੀ ਕਿ ਮਾੜਾ ਕਰਮ ਵੀ ਦੇਖ ਰਿਹਾ।
ਹਾਂਜੀ, ਫਿਰ ਜਦੋਂ ਹੁਣ ਵੀ ਰੱਬ ਹੈ ਜੀ ਜਿਹੜਾ, ਵੀ ਹੁਣ ਉਹਨੂੰ ਜੇ ਆਪਾਂ ਮੰਨ ਰਹੇ ਹਾਂ ਤਾਂ ਸੀਰੀਅਸ ਹੋ ਗਏ, ਸਹੀ ਸਮਝ ਲੈ ਕੇ ਫਿਰ ਮੰਨੀਏ, ਨਹੀਂ ਇਹਦੇ ਨਾਲੋਂ ਤਾਂ ਨਾ ਮੰਨਣਾ ਠੀਕ ਹੈ ਜੀ। ਕਿਉਂ ਜਿਹੜਾ ਨਹੀਂ ਮੰਨ ਰਿਹਾ ਉਹ ਦਿਖਾਵਾ ਤਾਂ ਨਹੀਂ ਕੋਈ ਕਰ ਰਿਹਾ ਹੈ। ਰੱਬ ਵੀ ਦੇਖੇਗਾ ਵੀ ਹਾਂ ਠੀਕ ਹੈ, ਮੇਰਾ ਕੋਈ ਸਬੂਤ ਨਹੀਂ ਹੈ, ਇਹ ਬੰਦਾ ਆਪਣੀ ਜਗ੍ਹਾ ਸੱਚਾ ਹੈ, ਠੀਕ ਹੈ ਵੀ ਮੈਨੂੰ ਨਹੀਂ ਮੰਨਦਾ ਤਾਂ ਠੀਕ ਹੈ, ਵੀ ਇਹਦੇ ਵਿੱਚ ਕੋਈ ਉਹ ਤਾਂ ਨਹੀਂ ਹੈ ਵੀ ਕੱਲ੍ਹ ਨੂੰ ਅਗਲਾ ਜਵਾਬ ਦੇ ਸਕਦਾ ਵੀ ਜੇ ਤੂੰ ਦਿਖਦਾ ਹੀ ਨਹੀਂ ਸੀ, ਤੈਂ ਨਾ ਮੈਨੂੰ ਕੁਛ ਪਿੱਛੋਂ ਲਿਖ ਕੇ ਭੇਜਿਆ ਵੀ ਹਾਂ ਦਿਮਾਗ 'ਚ ਫਿੱਟ ਕਰਕੇ ਭੇਜਿਆ।
ਵੀ ਜੇ ਮੈਂ ਨਹੀਂ ਮੰਨਦਾ, ਮੈਂ ਆਪਣੀ ਜਗ੍ਹਾ ਸੱਚਾ ਤਾਂ ਹਾਂ, ਵੀ ਮੈਨੂੰ ਦਿਖਿਆ ਨਹੀਂ ਹੈ, ਪਰ ਜਿਹੜੇ ਪਖੰਡ ਕਰ ਰਹੇ ਹੈ ਉਹ ਕਿੱਦਾਂ ਜਵਾਬ ਦੇਣਗੇ ਰੱਬ ਨੂੰ?
ਹਾਂ ਹਾਂ, ਕਿਉਂਕਿ ਅਸੀਂ ਜੇ ਆਪਣੀ ਆਪਣੀ ਸਮਝ ਨਾਲ ਜਾਂ ਚੰਗੇ ਵਿਸ਼ਵਾਸ ਨਾਲ ਉਹਨੂੰ ਮੰਨਾਂਗੇ ਜਾਂ ਲੋਕਾਂ ਨੂੰ ਦੱਸਾਂਗੇ ਹਨਾ, ਇਹਦੇ ਵਿੱਚ ਨਾ ਰੱਬ ਯਾਨੀ ਕੋਈ ਕੁਦਰਤ ਲਾ ਲਓ ਇੱਕ ਖੁਸ਼ ਹੋਏਗਾ ਕਿ ਹਾਂ ਇਹ ਬਹੁਤ ਵਧੀਆ ਯਾਨੀ ਕਿ ਮਕਸਦ ਹੈ ਇਹਨਾਂ ਦਾ, ਕੰਮ ਕਰ ਰਹੇ ਹਨਾ।
ਹਾਂ, ਵੀ ਮੈਨੂੰ ਜੇ ਮੰਨ ਵੀ ਰਹੇ ਤਾਂ ਸਮਝ ਕੇ ਮੰਨ ਰਹੇ ਆ ਜੀ, ਵੀ ਹਾਂ ਇਹਨਾਂ ਨੇ ਜੋ ਵੀ ਕਰਿਆ ਵੀ ਹਾਂ ਮੈਨੂੰ ਕੁਛ ਨਾ ਕੁਛ ਇਹਨਾਂ ਨੇ ਜਾਣਕਾਰੀ ਇਕੱਠੀ ਕਰਕੇ ਵੀ ਹਾਂ ਆਪਣੀ ਜਗ੍ਹਾ ਸੱਚੇ ਹੋ ਗਏ ਫਿਰ ਮੰਨ ਰਹੇ ਆ। ਪਰ ਜਿਹੜਾ ਵੀ ਆਪਾਂ ਦਿਖਾਵਾ ਹੈ, ਇਹ ਤਾਂ ਰੱਬ ਕਦੇ ਵੀ ਕਬੂਲ ਨਹੀਂ ਕਰੇਗਾ ਜੀ।
ਹਾਂ, ਕਿਉਂਕਿ ਦਿਖਾਵਾ ਤਾਂ ਦੇਖੋ ਵੀਰੇ ਨਾ ਅੱਜ ਤੱਕ ਮਨਜ਼ੂਰ ਹੋਇਆ ਨਾ ਹੋਣਾ। ਪਰ ਹੈਰਾਨੀ ਵਾਲੀ ਗੱਲ ਇਹੀ ਹੈ ਨਾ, ਕਿਉਂਕਿ ਆਪਾਂ ਜੋ ਦੇਖਾ ਦੇਖੀ ਮੰਨ ਰਹੇ ਹਾਂ, ਉਹਦਾ ਸਾਨੂੰ ਨੁਕਸਾਨ ਇਹੀ ਹੈ।
ਹਾਂ, ਵੀ ਐਡਾ ਵੱਡਾ ਸਿਸਟਮ ਚੱਲ ਰਿਹਾ ਵੀ ਇਹ ਪਖੰਡ ਹੀ ਚੱਲ ਰਿਹਾ ਸਾਰਾ ਫਿਰ ਤਾਂ।
ਹਾਂ, ਕਿਉਂਕਿ ਪਖੰਡ ਦੇ ਨਾਂ 'ਤੇ ਦੇਖੋ, ਇੱਕ ਤਾਂ ਕੋਈ ਬੰਦਾ ਲਾ ਲਓ ਨਸ਼ੇ 'ਚ ਜਾਂ ਕਿਤੇ ਗਲਤੀ ਕਰਦਾ, ਉਹ ਤਾਂ ਚਲੋ ਇਨਸਾਨ ਹੈ, ਆਮ ਗਲਤੀ ਕਰਦਾ ਨਾ। ਹੁਣ ਤੁਸੀਂ ਲਾ ਲਓ ਇੰਨੇ ਵੱਡੇ ਨਾ ਅਹੁਦੇ 'ਤੇ ਜਾ ਕੇ ਬੰਦਾ ਇੰਨਾ ਨਾਮ ਜਪਾ ਕੇ ਉਹ ਕਰਕੇ, ਉਹ ਸਿਰਫ ਆਪਣੇ ਮਕਸਦ ਲਈ ਹੈ ਨਾ, ਕਿ ਉਹ ਰੱਬ ਦੇਖਦਾ ਨਹੀਂ ਹੋਏਗਾ।
ਹੂੰ। ਹਾਂ, ਹੁਣ ਆਪਣਾ ਦੇਸ਼ ਲਾ ਲਾ ਵੀ ਸਾਰਾ ਧਾਰਮਿਕ ਦੇਸ਼ ਹੈ ਜੀ, ਪਰ ਆਪਾਂ ਜੇ ਦੇਖੀਏ ਸੋਚ ਕੇ ਵੀ ਸਾਰਿਆਂ ਨੂੰ ਕਿਸੇ ਨੂੰ ਸਮਝ ਹੈ ਰੱਬ ਬਾਰੇ ਕੋਈ? ਸਭ ਦੇਖਾ ਦੇਖੀ ਲੱਗੇ ਹੋਏ ਨੇ, ਵੀ ਕਿਸੇ ਨੂੰ ਪਤਾ ਵੀ ਰੱਬ ਵੀ ਕੋਈ ਸਬੂਤ ਨਹੀਂ ਹੈ ਬੰਦਾ, ਵੀ ਆਪਾਂ ਇੱਕ ਅੰਧ ਵਿਸ਼ਵਾਸ ਕਰ ਰਹੇ ਹਾਂ ਵੀ ਰੱਬ ਵਾਸਤੇ, ਇੰਨੀ ਕਿਸੇ ਨੂੰ ਕੋਈ ਸਮਝ ਹੈ ਕਦੇ?
ਹਾਂ, ਕਿਉਂਕਿ ਦੇਖੋ ਮਹਾਰਾਜ ਨੇ ਵੀ ਕਿਹਾ ਨਾ, ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਕਿਉਂਕਿ ਜਿਹੜਾ ਮਨਮੁਖ ਬੰਦਾ ਨਾ ਮਨ ਦੇ ਪਿੱਛੇ ਲੱਗਿਆ ਵਾ, ਉਹਨੇ ਨਾ ਬੂਝ ਪਾਈ ਹੈ ਅਤੇ ਨਾ ਹੀ ਪਾਣੀ ਹੈ ਨਾ।
ਹਾਂ, ਉਹ ਤਾਂ ਵੀ ਦੇਖਾ ਦੇਖੀ ਬਸ ਜੋ ਪਿੱਛੋਂ ਲੱਗੇ ਹੋਏ ਉਹੀ ਦੇਖ ਕੇ ਅਸੀਂ ਲੱਗ ਗਏ, ਸਮਝਿਆ ਕਿਸੇ ਨੇ ਨਹੀਂ ਵੀ ਹੈ ਜਾਂ ਨਹੀਂ ਹੈ, ਕਿੱਦਾਂ ਹੈ ਕਿੱਦਾਂ ਨਹੀਂ, ਵੀ ਕਿੱਦਾਂ ਉਹਦਾ ਫਾਇਦਾ ਹੈ ਕੀ ਨੁਕਸਾਨ ਹੈ ਸਮਾਜ ਨੂੰ, ਕੋਈ ਅੱਗੇ ਵਧ ਰਿਹਾ ਕਿ ਪਿੱਛੇ ਜਾ ਰਿਹਾ ਹੈ।
ਹਾਂ, ਕਿਉਂਕਿ ਸਾਡਾ ਵੀ ਦੇਖੋ ਵੀਰੇ ਮਕਸਦ ਹੈ ਅਤੇ ਤੁਹਾਡਾ ਵੀ ਇਹੀ ਫਰਜ਼ ਬਣਦਾ ਨਾ ਵੀ ਇਹ ਧਾਰਮਿਕ ਗੁਲਾਮੀ ਤੋਂ ਆਜ਼ਾਦ ਹੋ ਕੇ ਨਾ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਸਕੀਏ। ਅੱਛਾ।
ਸ ਸੱਚ ਨੂੰ ਨਾਲ ਜੁੜੀਏ ਆਪਾਂ ਜੇ ਵੀ ਜਿੰਨੀ ਕੁ ਆਪਾਂ ਵੀ ਮੰਨਣਾ ਰਿਐਲਿਟੀ ਦੱਸੀਏ ਵੀ ਹਾਂ ਵੀ ਜੇ ਇੱਕ ਵਿਸ਼ਵਾਸ ਹੈ ਜੇ ਰੱਬ ਮੰਨਣਾ ਹੈ, ਵੈਸੇ ਉਸ ਤੋਂ ਇਲਾਵਾ ਕੁਛ ਨਹੀਂ ਹੈ ਜੀ।
ਹਾਂ ਹਾਂ ਜੀ, ਯਾਨੀ ਕਿ ਜੇ ਰੱਬ ਹੀ ਮੰਨ ਲਓ ਸਭ ਕੁਛ ਕਰਦਾ ਹੁੰਦਾ, ਅੱਜ ਇਹ ਇੰਨੇ ਕਾਨੂੰਨ ਹੈ, ਠੀਕ ਹੈ ਜੀ, ਜੱਜ ਹੈ, ਇਹਨਾਂ ਦੀ ਤਾਂ ਫਿਰ ਲੋੜ ਹੀ ਨਹੀਂ ਪੈਣੀ। ਕਿਉਂਕਿ ਧਾਰਮਿਕ ਜਿਹੜੇ ਆਪਣੇ ਲਾ ਲਓ ਡੇਰੇ ਲਾ ਲਓ ਹੈ ਨਾ, ਇੱਕ ਤਰ੍ਹਾਂ ਦੇ ਖੋਲ੍ਹੇ ਬੈਠੇ, ਉਹਨਾਂ ਦੇ ਵਿੱਚ ਦੇਖੋ ਰੇਪ ਤੱਕ ਹੋ ਲਏ ਹੈ ਨਾ।
ਹਾਂ, ਸਾਰਾ ਵੇ ਫਿਰ ਤਾਂ ਹੂੰ ਵੀ ਜੇ ਆਪਾਂ ਸਮਝੀਏ ਦੇਖੀਏ ਫਿਰ ਤਾਂ ਸਾਰਾ ਬਿਜ਼ਨਸ ਹੀ ਚੱਲ ਰਿਹਾ ਉਹ, ਕਿ ਰੱਬ ਬਾਰੇ ਕੋਈ ਸਹੀ ਜਾਣਕਾਰੀ ਤਾਂ ਦੇ ਨਹੀਂ ਰਹੇ ਲੋਕਾਂ ਨੂੰ ਵੀ ਹਾਂ ਵੀ ਵੀ ਤੁਹਾਡੀ ਜੇ ਮਰਜ਼ੀ ਹੈ ਵੀ ਹਾਂ ਸੀਰੀਅਸ ਹੋ ਕੇ ਦੇਖ ਕੇ ਮੰਨਿਓ ਜੇ ਮੰਨਣਾ ਵੀ ਵੀ ਉਹਦਾ ਸਬੂਤ ਕੋਈ ਨਹੀਂ ਹੈ ਉਹਦਾ ਵੀ ਹਾਂ।
ਤੇ ਸ ਹਾਂ। ਹਾਂ, ਇੱਕ ਤਾਂ ਬਿਜ਼ਨਸ ਚੱਲ ਰਿਹਾ, ਇੱਕ ਉਹ ਸਭ ਤੋਂ ਵੱਡੀ ਗ- ਹੈਰਾਨੀ ਦੀ ਗੱਲ ਇਹ ਹੁੰਦੀ ਹੈ ਵੀ ਉਹਨਾਂ ਨੂੰ ਸਜ਼ਾ ਇੱਕ ਆਪਣਾ ਕਾਨੂੰਨ ਜੋ ਬੰਦੇ ਨੇ ਤਿਆਰ ਕੀਤਾ, ਬੰਦੇ ਨੇ ਲਿਖਿਆ, ਉਹ ਸਜ਼ਾ ਦੇ ਰਿਹਾ। ਰੱਬ ਸਭ ਕੁਝ ਦੇਖ ਰਿਹਾ ਮੰਨ ਲਓ ਹੈ ਨਾ, ਤਾਂ ਸਜ਼ਾ ਕੌਣ ਦੇ ਰਿਹਾ? ਕਾਨੂੰਨ। ਕਿਉਂਕਿ ਉਹ ਆਪ ਚੁੱਪ ਕਿਉਂ ਹੈ?
ਹੂੰ।
ਹਾਂਜੀ, ਬਸ ਸਾਡੇ ਇਹੀ ਹੈ ਜੀ ਅੱਜ ਦਾ ਵਿਸ਼ਾ ਜਿਹੜਾ ਜੀ, ਵੀ ਆਪਾਂ ਜੇ ਰੱਬ ਨੂੰ ਮੰਨਣਾ ਨਾ ਤਾਂ ਸਮਝ ਕੇ ਵੀ ਆਪਾਂ ਆਪ ਆਪਣੀ ਜਾਣਕਾਰੀ ਲੈ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਫੇਰ ਕਰੀਏ ਵੀ ਫੈਸਲਾ ਵੀ ਆਪਾਂ ਰੱਬ ਨੂੰ ਮੰਨਣਾ ਜਾਂ ਨਹੀਂ ਮੰਨਣਾ।
ਹਾਂ, ਜਿਹਦਾ ਸਾਨੂੰ ਲਾਭ ਹੋਏਗਾ, ਅਸੀਂ ਆਪ ਅਤੇ ਆਪਣੇ ਸਮਾਜ ਨੂੰ ਇੱਕ ਆਜ਼ਾਦ ਕਰਾਂਗੇ ਧਾਰਮਿਕ ਜਿਹੜੀ ਗੁਲਾਮੀ ਤੋਂ, ਹੈ ਨਾ, ਆਪਣੇ ਪੈਰਾਂ 'ਤੇ ਖੜ੍ਹੇ ਹੋਵਾਂਗੇ। ਜੇ ਵੀਰੇ ਵਧੀਆ ਲੱਗਿਆ ਤਾਂ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।